ਰਾਤ ਨੂੰ ਗੱਲਾਂ ਹੁੰਦੀਆਂ ਨੇ ਇੰਸਟਾਗਰਾਮ ਦੇ ਉੱਤੇ, ਕੁੜੀ ਤੇ ਮੁੰਡੇ ਦੇ ਵਿੱਚ ਪਿਆਰ ਹੁੰਦਾ ਇੰਸਟਾਗਰਾਮ ਦੇ ਉੱਤੇ। ਬਾਅਦ ਦੇ ਵਿੱਚ ਇਹ ਇੱਕ ਦੂਜੇ ਨਾਲ ਪਲਾਨ ਬਣਾਉਂਦੇ ਆ, ਦੋਨੇ ਜਣੇ ਮੂਵੀ ਵੇਖਣ ਦੇ ਬਹਾਨੇ ਜਾਂਦੇ ਆ ਤੇ ਉੱਥੇ ਕੁੜੀ ਇਹੋ ਜਿਹੀ ਹਰਕਤ ਕਰਦੀ ਆ ਮੁੰਡੇ ਦੇ ਨਾਲ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਪੰਦਰਾਂ ਦਿਨ ਬਾਅਦ ਕੁੜੀ ਦੀ ਵੀਡੀਓ ਇੱਕ ਵਾਇਰਲ ਹੋ ਜਾਂਦੀ ਆ, ਬਾਅਦ ਵਿੱਚ ਉਹ ਸਾਰਾ ਇਲਜ਼ਾਮ ਮੁੰਡੇ ਤੇ ਹੀ ਲਾ ਦਿੰਦੀ ਆ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਮੁੰਡਾ ਕੈਮਰੇ ਮੂਹਰੇ ਆ ਰਿਹਾ। ਕੁੜੀ ਨੇ ਤਾਂ ਆਪਣੇ ਪਹਿਲਾਂ ਬਿਆਨ ਦਿੱਤੇ ਹੋਏ ਆ ਵੀ ਮੇਰੇ ਨਾਲ ਇਹਨੇ ਧੱਕਾ ਕੀਤਾ, ਪਰ ਮੁੰਡਾ ਅੱਜ ਕੈਮਰੇ ਮੂਹਰੇ ਆ ਰਿਹਾ ਵੀ ਮੇਰੇ ਨਾਲ ਵੀ ਧੱਕਾ ਹੀ ਹੋਇਆ, ਮੈਂ ਵੀ ਮੈਂ ਵੀ ਫਸਿਆ ਇਹ ਚੀਜ਼ ਦੇ ਵਿੱਚ, ਇਹ ਦਲਦਲ ਦੇ ਵਿੱਚ ਵੀ ਤੁਸੀਂ ਵੀ ਨਾ ਫਸ ਜਾਓ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਇਹ ਸਾਰੀ ਕਹਾਣੀ ਰਚੀ ਕਿਵੇਂ ਜਾਂਦੀ ਹੈ, ਇਹ ਸਿਸਟਮ ਬਣਦਾ ਕਿਵੇਂ, ਇੰਸਟਾਗਰਾਮ ਦਾ ਪਿਆਰ ਕੀ ਤੁਹਾਨੂੰ ਸਿਰੇ ਲਾਉਂਦਾ ਕਿ ਲੈ ਕੇ ਜਾਂਦਾ। ਆਜੋ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਕਾਰਨ ਤੁਸੀਂ ਵੀ ਸਖਤ ਕਾਰਵਾਈਆਂ ਤੋਂ ਬਚ ਸਕਦੇ ਹੋ। ਤੁਸੀਂ ਵੀ, ਤੁਹਾਡੇ ਤੇ ਵੀ ਇਦਾਂ ਦੀਆਂ ਕਾਰਵਾਈਆਂ ਨਾ ਹੋਣ, ਤੁਸੀਂ ਇਹ ਚੀਜ਼ਾਂ ਤੋਂ ਬਚ ਸਕਦੇ ਹੋ ਵੀ ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ। ਹਰ ਇੱਕ ਦਿਨ ਮੈਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਣਾ ਵੀ ਤੁਹਾਨੂੰ ਕੁਝ ਸਿੱਖਣ ਨੂੰ ਮਿਲ ਜੇ, ਇਹ ਚੀਜ਼ਾਂ ਤੋਂ ਤੁਸੀਂ ਵੀ ਬਚ ਕੇ ਰਹੋ। ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਸ ਮੁੰਡੇ ਨਾਲ ਕੀ ਹੋਇਆ, ਇਹ ਕਿਸੇ ਕੁੜੀ ਦੇ ਨਾਲ ਸਿਨੇਮੇ ਘਰ ਦੇ ਵਿੱਚ ਮੂਵੀ ਵੇਖਣ ਜਾਂਦਾ ਤੇ ਉੱਥੇ ਕੀ ਭਾਣਾ ਵਰਤਦਾ ਇਹਨਾਂ ਨਾਲ, ਸਾਰੀ ਗੱਲਬਾਤ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਇਹਨੂੰ ਜਾਣਾ ਕਿੰਨਾ ਹਾਨੀ ਪਹੁੰਚਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ।
ਕੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਬਾਈ? ਜਦੋਂ ਤੁਸੀਂ ਅ, ਇੱਕ ਦੂਜੇ ਨਾਲ ਗੱਲਬਾਤ ਹੁੰਦੀ ਹੈ ਤੇ ਕੀ ਗੱਲਬਾਤ ਬਣ ਜਾਂਦੀ ਹੈ ਇਹ ਜੀ?
ਬਈ ਰੌਲਾ ਪਤਾ ਕੀ ਹੈ, ਜਿਹੜੇ ਹੁਣ ਉਹਨੇ ਤਾਂ ਇਲਜ਼ਾਮ ਲਾਤੇ ਜਿਹੜੇ ਮੇਰੇ ਤੇ ਲਾਉਣੇ ਹਨਾ, ਜਿਵੇਂ ਸਿਆਣੇ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ, ਤਾੜੀ ਦੋਨਾਂ ਨਾਲ ਹੀ ਵੱਜਦੀ ਆ।
ਉਹਨੇ ਕਿਹੜੇ ਇਲਜ਼ਾਮ ਲਾਏ ਤੇਰੇ ਤੇ?
ਉਹਨੇ ਮੇਰੇ ਤੇ ਇਲਜ਼ਾਮ ਇਹ ਲਾਤੇ ਵੀ ਇਹ ਮੈਨੂੰ ਹੋਟਲ 'ਚ ਲੈ ਕੇ ਗਿਆ, ਸਿਨੇਮੇ 'ਚ ਲੈ ਕੇ ਗਿਆ ਤੇ ਇਹਨੇ ਮੈਨੂੰ ਨਸ਼ੀਲੀਆਂ ਚੀਜ਼ਾਂ ਖਵਾ ਕੇ ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ।
ਹੂੰ। ਹੂੰ।
ਠੀਕ ਹੈ, ਵੀ ਗਲਤ ਕੰਮ ਕਰਨ ਨੂੰ ਵੀ ਬਾਈ ਜਦੋਂ ਕੋਈ ਵੀ ਚੀਜ਼ ਹੁੰਦੀ ਹੈ, ਮੰਨ ਕੇ ਚੱਲ ਹੋਟਲ 'ਚ ਜਾ ਅਹ ਸਿਨੇਮੇ ਜਾ ਵੜੀ, ਸਿਨੇਮੇ ਤੋਂ ਪਹਿਲਾਂ ਤਾਂ ਨਹੀਂ ਮੈਂ ਕੋਈ ਗਲਤ ਚੀਜ਼ ਖਵਾਤੀ ਸੀਗੀ।
ਹੂੰ।
ਅਕਸਰ ਪਿੰਡੋਂ ਆਪਦੇ ਆਈ ਆ, ਉੱਥੋਂ ਤਾਂ ਨਹੀਂ ਮੈਂ ਧੱਕੇ ਨਾਲ ਲਿਆਇਆ, ਉੱਥੋਂ ਤਾਂ ਨਹੀਂ ਮੈਂ ਕੋਈ ਖਵਾ ਕੇ ਲਿਆਇਆ।
ਹੂੰ। ਹੂੰ।
ਠੀਕ ਆ, ਉਦੋਂ ਬਾਅਦ ਤਾਂ ਤੈਨੂੰ ਪਤਾ ਹੀ ਹੈ ਜਦੋਂ ਵੀਡੀਓ ਵਾਇਰਲ ਹੋ ਗਈ ਜਾਂ ਕੁਝ ਵੀ ਹੋ ਗਿਆ, ਉਦੋਂ ਬਾਅਦ ਤਾਂ ਇਹ ਆਪਦੀਆਂ ਸਫਾਈਆਂ ਦੇਣ ਲੱਗ ਗਈ।
ਹੂੰ।
ਜੇ ਬਾਈ ਉਹਦੀ ਬਦਨਾਮੀ ਹੋਈ ਆ, ਅਕਸਰ ਮੈਨੂੰ ਵੀ ਮੇਰੇ ਘਰ ਦੇ ਮੂਹਰੇ ਬਦਨਾਮੀ ਹੋਈ ਆ, ਨਾਲ ਤਾਂ ਮੈਂ ਵੀ ਸੀਗਾ, ਮੂੰਹ ਤਾਂ ਮੇਰਾ ਵੀ ਆ।
ਹੂੰ।
ਠੀਕ ਹੈ ਨਾ, ਇਹ ਚੀਜ਼ਾਂ ਬੇਬੁਨਿਆਦ।
ਉਹ ਤਾਂ ਕਹਿ ਰਹੀ ਹੈ ਵੀ ਮੈਨੂੰ ਅ, ਲੈ ਕੇ ਗਿਆ ਇਹ, ਮੈਨੂੰ ਨਸ਼ੀਲੀਆਂ ਦਵਾਈਆਂ ਖਵਾਈਆਂ, ਉਸ ਤੋਂ ਬਾਅਦ ਮੂਵੀ ਵੇਖਣ ਦੇ ਬਹਾਨੇ ਮੈਨੂੰ ਲੈ ਕੇ ਗਿਆ ਮੂਵੀ ਦੇ ਵਿੱਚ, ਉਸ ਤੋਂ ਬਾਅਦ ਉਹਨੇ ਮੇਰੇ ਨਾਲ ਬਹੁਤ ਕੁਝ ਕੀਤਾ ਇਹੋ ਜਿਹਾ ਜਿਹੜਾ ਮੈਂ ਦੱਸ ਨਹੀਂ ਸਕਦੀ।
ਬਾਈ ਮੈਂ ਤੈਨੂੰ ਗੱਲ ਦੱਸਦਾ, ਚੱਲ ਮੈਂ ਮੰਨਦਾ ਠੀਕ ਹੈ ਵੀ ਮੈਂ ਉਹਨੂੰ ਖਵਾਤਾ ਕੁਛ, ਪਿੰਡੋਂ ਤਾਂ ਨਹੀਂ ਮੈਂ ਲੈ ਕੇ ਆਇਆ, ਪਿੰਡੋਂ ਤਾਂ ਆਪਦੀ ਸਹਿਮਤੀ ਨਾਲ ਹੀ ਹੈ ਨਾ।
ਹੂੰ। ਹੂੰ।
ਜਦੋਂ ਮੇਰੇ ਨਾਲ ਫੋਨ ਤੇ ਗੱਲ ਕਰਦੀ ਉਹ ਤਾਂ ਮੈਂ ਆਪਦੀ ਸਹਿਮਤੀ ਨਾਲ ਕੀਤੀ ਹੈ।
ਹੂੰ।
ਠੀਕ ਹੈ, ਜੇ ਕਹਿੰਦੇ ਹੁੰਦੇ ਆ ਚੋਰ ਨਾਲੋਂ ਪੰਡ ਕਾਹਲੀ ਵਾਲਾ ਕੰਮ ਹੁੰਦਾ ਬਾਈ, ਠੀਕ ਹੈ ਨਾ, ਅੱਗ ਉਹਨੂੰ ਆਪ ਨੂੰ ਜ਼ਿਆਦਾ ਲੱਗੀ ਵੀ ਸੀਗੀ।
ਹੂੰ। ਹੂੰ।
ਲਾਤਾ ਮੇਰੇ ਤੇ ਇਲਜ਼ਾਮ, ਆਪ ਉਹ ਚਿੱਟਾ ਪੀਂਦੀ ਆ।
ਹੂੰ ਹੂੰ
ਠੀਕ ਆ, ਤੈਨੂੰ ਮੈਂ ਸਾਰੀ ਹਿਸਟਰੀ ਦੱਸਦਾ। ਅਸੀਂ ਉਹ ਆਈ ਪਿੰਡੋਂ, ਠੀਕ ਆ, ਜਦੋਂ ਮੈਂ ਆਇਆ ਉਹਦੇ ਹੱਥ ਐਂ ਕੰਬਦੇ ਸੀਗੇ।
ਹੂੰ
ਮੈਂ ਕਿਹਾ ਵੀ ਕੀ ਗੱਲ ਹੋ ਗਈ? ਕਹਿੰਦੀ ਮੈਂ ਠੰਡ ਚੋਂ ਆਈ ਆ, ਮੈਨੂੰ ਤਾਂ ਕਰਕੇ ਆ।
ਹੂੰ
ਮੈਂ ਵੀ ਚੱਲ। ਕਹਿੰਦੀ ਮੈਂ ਫਿਲਮ ਵੇਖ ਕੇ ਆਉਣੀ ਆ। ਮੈਂ ਕਿਹਾ ਵੀ ਫਿਲਮ ਵੇਖ ਲੈਂਦੇ ਚੱਲ ਕੋਈ ਨਹੀਂ।
ਅੱਛਾ, ਉਹਨੇ ਆਪ ਕਿਹਾ ਵੀ ਮੈਂ ਫਿਲਮ ਵੇਖ ਕੇ ਆਉਣੀ ਹੈ।
ਹਾਂ ਹਾਂ, ਮੈਂ ਕਿਹਾ ਚੱਲ ਕੋਈ ਨਹੀਂ ਵੇਖ ਲੈਂਦੇ ਹਾਂ।
ਹੂੰ
ਮੈਂ ਕਿਹਾ ਫਿਲਮ ਆਪਾਂ ਕਿਹੜਾ ਕਿਤੇ ਵੇਖੀ ਨਹੀਂ।
ਹੂੰ
ਕਹਿੰਦੀ ਚੱਲ ਫਿਲਮ ਦੇਖ ਕੇ ਜਦੋਂ ਅਸੀਂ ਜਾ ਵੜੇ ਸਿਨੇਮੇ ਮੂਹਰੇ ਟਿਕਟਾਂ ਟੂਕਟਾਂ ਲੈ ਕੇ ਹਨਾ, ਤੇ ਜਦੋਂ ਮੈਨੂੰ ਕਹਿੰਦੀ ਵੀ ਮੈਂ ਮੈਨੂੰ ਤੋੜ ਲੱਗੀ ਪਈ।
ਹੂੰ
ਮੈਂ ਕਿਹਾ ਵੀ ਇਹ ਜਿਹੀ ਤੈਨੂੰ ਕਾਹਦੀ ਤੋੜ ਲੱਗੀ ਪਈ ਹੈ? ਕਹਿੰਦੀ ਮੈਂ ਚਿੱਟਾ ਲਾਉਣਾ।
ਹੂੰ
ਠੀਕ ਆ, ਫਿਰ ਬਾਥਰੂਮ ਦੇ ਵਿੱਚ ਉੱਥੇ ਮੈਂ ਮੂਹਰੇ ਉਰੇ ਖੜ ਗਿਆ, ਫਿਰ ਇਹਨੂੰ ਅੰਦਰ ਭੇਜਿਆ, ਅੰਦਰ ਇਹ ਆਪਦਾ ਲਾ ਕੇ ਆਈ ਆ।
ਮਤਲਬ ਤੂੰ ਨਾਲ ਨਹੀਂ ਗਿਆ ਇਹਦੇ, ਮਤਲਬ ਬਾਥਰੂਮ ਦੇ ਵਿੱਚ ਵੀ ਚਿੱਟਾ ਲਵਾਇਆ ਆਪ?
ਨਹੀਂ, ਬਾ ਬਾਥਰੂਮ 'ਚ ਨਹੀਂ ਮੈਂ ਉਹਦੇ ਅੰਦਰ ਗਿਆ ਕਿਉਂਕਿ ਉਹ ਕੁੜੀਆਂ ਵਾਲਾ, ਹਾਂ ਕੁੜੀਆਂ ਵਾਲਾ ਬਾਥਰੂਮ ਆ।
ਅੱਛਾ, ਚਿੱਟਾ ਵੀ ਲਾਉਂਦੀ ਸੀ ਕੁੜੀ। ਹੂੰ ਹੂੰ
ਬਾਹਰ ਆਈ, ਬਾਹਰ ਆ ਕੇ ਸਿਗਨੇਚਰ ਦੇ ਗੈਸ ਉਹ ਲਈ ਫਿਰਦੀ ਹੈ।
ਹੂੰ
ਠੀਕ ਆ, ਦੋ ਇਹਨੇ ਉਹ ਖਾਧੇ।
ਹੂੰ
ਫਿਰ ਮੈਨੂੰ ਕਹਿੰਦੀ ਜਾਂ ਸਟਰਿੰਗ ਲੈ ਕੇ ਦੇ ਤੇ ਜਾਂ ਉਹ ਹੁੰਦੀ ਆ ਮਿੱਠੀ ਜਿਹੀ ਕੀ ਉਹ ਜੂਸ ਹੁੰਦਾ ਮਿੱਠਾ ਜਿਹਾ ਮੈਂਗੋ ਵਾਲਾ, ਜਾਂ ਉਹ ਲੈ।
ਹੂੰ ਹੂੰ ਹੂੰ
ਫਿਰ ਬਈ ਉੱਥੋਂ ਸਟਰਿੰਗ ਤਾਂ ਮਿਲੀ ਨਹੀਂ, ਫਿਰ ਉਹ ਮਿੱਠਾ ਜਿਹਾ ਜੂਸ ਲੈ ਕੇ ਦਿੱਤਾ।
ਹੂੰ ਹੂੰ
ਫਿਰ ਉਹ ਪੰਦਰਾਂ ਮਿੰਟਾਂ ਬਾਅਦ ਉਹ ਇਹ ਫਿਲਮ ਕਿਹੜੀ ਵੇਖਣੀ ਸੀ, ਇਹ ਤਾਂ ਪੁੱਠੇ ਲੋਟ ਹੀ ਹੋ ਗਈ ਯਾਰ।
ਹੂੰ
ਠੀਕ ਹੈ ਨਾ, ਮੁੜ ਕੇ ਉੱਤੇ ਡਿੱਗੇ, ਤੈਨੂੰ ਪਤਾ ਫਿਰ ਬਈ ਅੱਗ ਤਾਂ ਦੋਨੇ ਪਾਸੇ ਹੁੰਦੀ ਆ।
ਮਤਲਬ ਤੂੰ ਕਹਿੰਦਾ ਵੀ ਮਤਲਬ ਕੁੜੀ ਨੇ ਆਪ ਪਹਿਲ ਕੀਤੀ ਹੈ।
ਹਾਂ, ਉਹਨੇ ਆਪ ਪਹਿਲ ਕੀਤੀ ਹੈ, ਕਰ ਕਰਾ ਕੇ ਸਾਰਾ ਕੁਛ ਆਪ ਉਹ, ਠੀਕ ਆ।
ਹੂੰ
ਉਦੋਂ ਬਾਅਦ ਮੇਰੇ ਤੇ ਛੱਡਤਾ ਸਾਰਾ ਕੁਛ।
ਹੂੰ
ਬਈ ਠੀਕ ਆ, ਮੈਂ ਮੰਨਦਾ ਮੈਂ ਇੱਥੋਂ ਗਲਤ ਕੰਮ ਹੋਇਆ, ਗਲਤ ਤਾਂ ਸ਼ੁਰੂਆਤ ਕੀਤੀ ਕਿਹਨੇ ਆ, ਕਿਉਂਕਿ ਇਹਦੇ ਵਿੱਚ ਹੁੰਦਾ ਵੀ ਕੁੜੀ ਨੂੰ ਕਹਿੰਦੇ ਹੁੰਦੇ ਪਾਸੇ ਰੱਖਿਆ ਜਾਂਦਾ, ਮੁੰਡੇ ਤੇ ਸਾਰੀ ਇਲਜ਼ਾਮ ਨਿਕਲ ਜਾਂਦਾ ਨਾ, ਗ- ਤਾੜੀ ਦੋਨਾਂ ਹੱਥਾਂ ਨਾਲ ਹੀ ਵੱਜਦੀ ਆ।
ਹੂੰ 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 ਹੂੰ
ਜਦੋਂ ਉਹਨੇ ਮੇਰੇ ਨਾਲ ਕੀਤਾ, ਮੇਰੇ ਉੱਤੇ ਡਿੱਗੀ, ਠੀਕ ਹੈ ਨਾ, ਜੇ ਉਹਨੂੰ ਅੱਗ ਲੱਗੀ ਸੀ ਉਦੋਂ ਜ਼ਿਆਦਾ ਮੈਨੂੰ ਵੀ ਸੀਗੀ।
ਹੂੰ ਹੂੰ
ਮੈਨੂੰ ਵੀ ਹੁਣ ਅਕਸਰ ਜੇ ਕੋਈ ਮੌਕਾ ਦਿੰਦੀ ਹੈ ਤਾਂ ਬਈ ਮੈਂ ਕਿਹੜਾ ਕਿ ਨਮਰਦਾ, ਮੌਕਾ ਤਾਂ ਅਗਲਾ ਫਾਇਦਾ ਚੱਕਦਾ ਹੀ ਹੈ।
ਹੂੰ ਹੂੰ
ਪਰ ਵੈਸੇ ਸਾਡੀ ਅਸੀਂ ਗਰਲਫਰੈਂਡ ਬੁਆਏਫਰੈਂਡ ਸੀਗੇ, ਜੇ ਇੰਨਾ ਕੁ ਤਾਂ ਜ- ਬੰਦੇ 'ਚ ਜਦੋਂ ਆਪਾਂ ਕਰਦੇ ਹਾਂ ਜਾਇਜ਼ ਹੀ ਹੁੰਦਾ। ਠੀਕ ਆ।
ਨਾਲੇ ਕਹਿੰਦੇ ਵੀ ਤੁਹਾਡਾ ਇੰਸਟਾਗਰਾਮ ਤੇ ਪਿਆਰ ਹੋਇਆ ਸੀ ਦੋਨਾਂ ਨੇ, ਫਿਰ ਇੰਸਟਾਗਰਾਮ ਤੇ ਹੀ ਗੱਲਬਾਤ ਹੋਈ ਹੈ ਤੁਹਾਡੀ ਦੋਨਾਂ ਦੀ?
ਹਾਂ, ਇੰਸਟਾਗਰਾਮ ਤੇ ਬਈ ਗੱਲਬਾਤ ਹੋਈ ਆ, ਠੀਕ ਆ। ਉਹਨੇ ਮੈਨੂੰ ਆਪਦੀਆਂ ਫੋਟੋਆਂ ਭੇਜਦੀ ਰਹੀ, ਮੈਂ ਉਹਨੂੰ ਭੇਜਦਾ ਰਿਹਾ, ਠੀਕ ਆ।
ਹੂੰ
ਮੁੜ ਕੇ ਉਦੋਂ ਬਾਅਦ ਸਾਡੀ ਗੱਲਬਾਤ ਇੰਸਟਾਗਰਾਮ ਤੇ ਹੋਣ ਲੱਗ ਗਈ।
ਹੂੰ
ਜਦੋਂ ਇੰਸਟਾਗਰਾਮ ਤੇ ਸਾਡਾ ਪੂਰਾ ਕੰਮ ਵੱਧ ਗਿਆ, ਫਿਰ ਸਾਡੇ ਨੰਬਰ ਐਕਸਚੇਂਜ ਹੋ ਗਏ, ਠੀਕ ਆ।
ਹੂੰ ਇਹ ਕਿੱਦਾਂ ਕਿੱਦਾਂ ਇਹ ਲਵ ਸਟੋਰੀ ਕਿੱਦਾਂ ਚੱਲਦੀ ਹੈ ਇੰਸਟਾਗਰਾਮ ਤੇ, ਗੱਲਬਾਤ ਕਿਵੇਂ ਹੁੰਦੀ ਹੈ ਤੁਹਾਡੀ ਇਹਨਾਂ- ਇਹਦੇ ਨਾਲ?
ਇੰਸਟਾਗਰਾਮ ਤੇ ਬਈ ਇਹਦੇ ਨਾਲ ਵੀਡੀਓ ਪਾਉਂਦੀ ਹੁੰਦੀ ਸੀ ਤੇ ਮੈਂ ਇਹਦੀ ਹਰ ਵੀਡੀਓ ਤੇ ਕਮੈਂਟ ਕਰਦਾ ਹੁੰਦਾ ਸੀ, ਠੀਕ ਆ।
ਹੂੰ ਹੂੰ
ਜਦੋਂ ਮੈਂ ਹਰ ਵੀਡੀਓ ਤੇ ਇਹਦੇ ਤੇ ਕਮੈਂਟ ਕਰੀ ਗਿਆ, ਜਿਵੇਂ ਆਹ ਰੀਲਾਂ ਹੁੰਦੀਆਂ, ਜਿਵੇਂ ਇੱਧਰੋਂ ਭੱਜ ਕੇ ਜੇ ਆ ਗਈ, ਇੱਧਰੋਂ ਨੱਚ ਕੇ ਜੇ ਪਾਤੀ ਹੈ ਨਾ ਆਏ, ਤੇ ਇਹ ਪਾਉਂਦੀ ਸੀ ਤੇ ਮੈਂ ਚੱਲ ਇਹਨੂੰ ਮੈਂ ਕਮੈਂਟ ਮੈਨੂੰ ਵਧੀਆ ਲੱਗਦੀ ਸੀਗੀ, ਮੈਂ ਇਹਨੂੰ ਕਹਿਣਾ ਨਾਈਸ ਆ, ਬਹੁਤ ਵਧੀਆ ਵੀਡੀਓ ਆ, ਕੀਪ it up ਆ ਨਾ।
ਕਿੱਦਾਂ ਦੀਆਂ ਵੀਡੀਓ ਪਾਉਂਦੀ ਸੀ ਇਹ? ਹੂੰ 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 ਕਮੈਂਟ ਕਾਹਤੋਂ ਕਰਦਾ ਸੀ ਤੂੰ? ਹੂੰ ਪਹਿਲਾਂ ਜਾਣਦਾ ਸੀ ਕੁੜੀ ਨੂੰ ਤੂੰ?
ਨਾ ਕੁਛ ਨਹੀਂ ਸੀ ਮੈਂ ਜਾਣਦਾ ਇਹਦੇ ਬਾਰੇ।
ਮਤਲਬ ਐਸੇ ਇੰਸਟਾਗਰਾਮ ਤੇ ਹੀ ਵੇਖੀ ਸੀ?
ਇੰਸਟਾਗਰਾਮ ਤੇ ਇਕੱਲੀਆਂ ਰੀਲਾਂ ਵੇਖ ਕੇ ਮੈਂ ਇਹਨੂੰ ਮੈਸੇਜ ਕਰਨ ਲੱਗ ਗਿਆ, ਕਮੈਂਟ ਕਰਨ ਲੱਗ ਗਿਆ।
ਹੂੰ
ਕਮੈਂਟਾਂ ਤੇ ਇਹਨੇ ਵੇਖੇ ਵੀ ਪੰਦਰਾਂ ਵੀਹ ਮੇਰੇ ਕਮੈਂਟ ਦੇਖੇ ਹੋਣਗੇ।
ਹੂੰ ਹੂੰ
ਇਹਨੇ ਮੁੜ ਕੇ ਹੌਲੀ ਹੌਲੀ ਮੈਨੂੰ ਮੈਸੇਜ ਕਰਤਾ, ਡੀ ਐਮ ਕਰਤਾ ਜਾਂ ਸਿੱਧਾ।
ਹੂੰ ਹੂੰ
ਮੈਨੂੰ ਕਹਿੰਦੀ ਕਿਵੇਂ ਹੋ? ਮੈਂ ਕਿਹਾ ਠੀਕ ਹੈ। ਕਹਿੰਦੀ ਤੁਸੀਂ ਮੇਰੀ ਤੁਹਾਨੂੰ ਵਧੀਆ ਲੱਗਦੀ? ਮੈਂ ਕਿਹਾ ਹਾਂਜੀ।
ਮੈਂ ਕਿਹਾ ਜੇ ਵਧੀਆ ਲੱਗਦੇ ਤਾਂ ਹੀ ਮੈਸੇਜ ਕਰਦਾ।
ਹੂੰ।
ਤੇ ਕਹਿੰਦੀ ਮੇਰੇ 'ਚ ਤੁਹਾਡਾ ਕੀ ਵਧੀਆ ਲੱਗਦਾ? ਮੈਂ ਕਿਹਾ ਤੁਹਾਡਾ ਸਾਰਾ ਕੁਝ ਹੀ ਵਧੀਆ ਲੱਗਦਾ।
ਹੂੰ।
ਠੀਕ ਹੈ ਨਾ, ਮੈਂ ਕਿਹਾ ਪੈਰਾਂ ਤੋਂ ਲੈ ਕੇ ਮੈਂ ਕਿਹਾ ਸਿਰ ਤੱਕ ਤੁਸੀਂ ਸੋਹਣੇ ਹੀ ਸੋਹਣੇ ਆ।
ਹੂੰ।
ਠੀਕ ਹੈ, ਚੱਲ ਕੁੜੀ ਨੂੰ ਇੰਨੀ ਕੁ ਤਾਂ ਤਾਰੀਫ ਚਾਹੀਦੀ ਹੁੰਦੀ ਹੈ।
ਹੂੰ।
ਮੇਰੇ ਨਾਲ ਗੱਲ ਕਰਨ ਲੱਗ ਗਈ ਹਨਾ, ਮੈਨੂੰ ਕਹਿੰਦੀ ਕਾਲ ਤੇ ਆ ਜਾਓ। ਮੈਂ ਚੱਲ ਕਾਲ ਤੇ ਜਾ ਵੜਿਆ, ਕਾਲ ਕੀਤੀ
ਅੱਛਾ, ਇੰਸਟਾਗਰਾਮ ਤੇ ਕੁੜੀ ਨੂੰ ਤੂੰ ਮੈਸੇਜ ਕੀਤਾ, ਕਮੈਂਟ ਕਰਦਾ ਸੀਗਾ, ਤੇ ਅੱਛਾ ਉਹਦੀ ਤਾਰੀਫ ਕਰ ਕੀ ਤਰ੍ਹਾਂ ਨਾਲ ਸੈੱਟ ਹੋ ਗਈ ਉਹ?
ਹਾਂ।
ਹੂੰ।
ਵੀ ਮੈਨੂੰ ਮੁੜ ਕੇ ਉਹਨੇ ਪਹਿਲਾਂ ਕਮੈਂਟ ਵੇਖ ਕੇ ਉਹਨੇ ਮੇਰੇ ਮੈਨੂੰ ਉਹਨੇ ਮੁੜ ਕੇ ਸਿੱਧਾ ਮੈਸੇਜ ਕਰ ਲਿਆ।
ਹੂੰ। ਹੂੰ।
ਸਿੱਧਾ ਮੈਸੇਜ ਕਰਕੇ ਮੈਸੇਜ ਤੇ ਮੈਂ ਤੁਹਾਨੂੰ ਦੱਸਤਾ ਸਾਰਾ ਕੁਝ, ਮੈਨੂੰ ਪੁੱਛਣ ਲੱਗੀ ਤੁਹਾਨੂੰ ਕੀ ਚੰਗਾ ਲੱਗਦਾ, ਐ ਚੰਗਾ ਲੱਗਦਾ। ਠੀਕ ਆ, ਉਦੋਂ ਮੁੜ ਕੇ ਇਹ ਮੈਨੂੰ ਕਹਿੰਦੀ <coughs> ਵੀ ਠੀਕ ਆ, ਮੇਰੇ ਨਾਲ ਗੱਲ ਕਰਨ ਲੱਗ ਗਈ। ਫਿਰ ਮੈਸੇਜ ਮੈਸੇਜ ਤੋਂ ਕਾਲ ਤੇ ਆ ਗਈ।
ਹੂੰ।
ਕਾਲ ਤੋਂ ਬਾਅਦ ਸਾਡੀ ਵੀਹ ਪੱਚੀ ਦਿਨ ਕੰਮ ਚੱਲਿਆ।
ਹੂੰ।
ਕਾਲ ਤੋਂ ਬਾਅਦ ਸਾਡਾ WhatsApp ਤੇ ਜਾ ਵੜਿਆ ਕੰਮ। ਠੀਕ ਆ, WhatsApp ਤੇ ਵੀਡੀਓ ਕਾਲਾਂ ਹੋਣ ਲੱਗ ਗਈਆਂ, ਗੱਲਬਾਤ ਹੋਣ ਲੱਗ ਗਈ।
ਹੂੰ।
ਬਸ ਉਦੋਂ ਬਾਅਦ ਬਈ ਫਿਰ ਇਹ ਮੈਨੂੰ ਕਹਿੰਦੀ ਆਪਾਂ ਮਿਲ ਗਏ।
ਹੂੰ।
ਮੈਂ ਕਿਹਾ ਕੋਈ ਨਹੀਂ ਮਿਲ ਲਾਂਗੇ, ਮੈਂ ਆਪਾਂ ਫਿਲਮ ਵੇਖਾਂਗੇ, ਐਂ ਕਰਾਂਗੇ, ਫਲਾਨਾ ਕਰਾਂਗੇ ਹਨਾ। ਤੇ ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਆ ਜੀ ਹਨਾ, ਵੇਖ ਲਾਂਗੇ।
ਹੂੰ।
ਤੇ ਬਈ ਜਦੋਂ ਮੰਨ ਕੇ ਚੱਲ ਸਾਡਾ ਇਕੱਲਾ ਇਰਾਦਾ ਫਿਲਮ ਵੇਖਣ ਦਾ ਹੀ ਸੀਗਾ, ਤੇ ਪਰ ਇਹਨੇ ਫਿਲਮ ਹੋਰ ਚਲਾਤੀ।
ਹੂੰ। ਹੂੰ।
ਠੀਕ ਹੈ ਨਾ, ਜਦੋਂ ਇਹਨੇ ਹੋਰ ਚਲਾਤੀ, ਮੈਂ ਤੁਹਾਨੂੰ ਦੱਸੀ ਜਾਂਦਾ, ਚਿੱਟਾ ਲਾਇਆ, ਸਿਗਨੇਚਰ ਖਾਦੇ, ਸਲਾਈਸ ਪੀ ਲਈ। ਉਸ ਤੋਂ ਬਾਅਦ ਜਦੋਂ ਉਹ ਬਈ ਉੱਤੇ ਡਿੱਗਣ ਲੱਗੀ, ਫਿਰ ਬੰਦਾ ਕਿੱਥੇ ਬਖਸ਼ਦਾ।
ਉਹ ਤੋਂ ਬਾਅਦ ਜਿਹੜਾ ਕੁਝ ਹੋਇਆ ਹੋਇਆ ਬਸ।
ਹਾਂ, ਮੈਂ ਉਹ ਮੈਂ ਮੰਨਦਾ ਯਾਰ ਕੀਤਾ, ਇਹ- ਇਹ- ਇਹਦੀ ਸਹਿਮਤੀ ਨਾਲ ਕੀਤਾ।
ਨਹੀਂ, ਉਹ ਫਿਰ ਕਹਿ ਰਹੀ ਹੈ ਵੀ ਮੇਰੇ ਨਾਲ ਇਹ ਇਹਨੇ ਧੱਕਾ ਕੀਤਾ, ਮੈਨੂੰ ਚਿੱਟਾ ਆਪ ਲਵਾਇਆ, ਮੈਨੂੰ ਸਿਗਨੇਚਰ ਦੇ ਕੈਪਸੂਲ ਖਵਾਏ, ਉਸ ਤੋਂ ਬਾਅਦ ਮੇਰੇ ਨਾਲ ਕੁਰਸੀ ਤੇ ਬੈਠਾ ਇਹ ਫਿਲਮ ਵੇਖੀ ਜਾਂਦੇ ਆ, ਲਾਈਟਾਂ ਬੰਦ ਨੇ, ਤੇ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਉਹ ਹਰਕਤਾਂ ਕੀਤੀਆਂ ਜਿਹਦੇ ਕਰਕੇ ਇਹ ਚੀਜ਼ਾਂ ਮੈਨੂੰ ਕਰਨੀਆਂ ਪਈਆਂ, ਮਤਲਬ ਮੈਨੂੰ ਸੁਰਤ ਨਹੀਂ ਸੀਗੀ। ਉਹ ਕਹਿੰਦੀ ਮੈਨੂੰ ਤਾਂ ਮੈਂ ਤਾਂ ਬੇਹੋਸ਼ ਸੀਗੀ, ਮੇਰੇ ਤੋਂ ਤਾਂ- ਮੈਨੂੰ ਤਾਂ ਪਤਾ ਨਹੀਂ ਲੱਗਿਆ ਕੀ ਹੋ ਗਿਆ।
ਬਈ ਯਾਰ ਬੇਹੋਸ਼ ਹੋਣਾ ਹੀ ਆ, ਪਹਿਲਾਂ ਤਾਂ ਟੀਕਾ ਲਾਇਆ, ਦੋ ਸਨੇਚਰ ਖਾ ਗਈ।
ਹੂੰ।
ਠੀਕ ਹੈ ਨਾ, ਉਹ ਮੈਂ ਤਾਂ ਨਹੀਂ ਲਾਤੇ, ਬਾਥਰੂਮ ਤੇ ਜਾ ਕੇ ਆਪ ਹੀ ਲਾ ਕੇ ਆਈ ਆ।
ਹੂੰ। ਹੂੰ। ਹੂੰ।
ਸਨੇਚਰ ਮੈਂ ਤਾਂ ਨਹੀਂ ਧੱਕੇ ਨਾਲ ਮੂੰਹ ਚ ਪਾਤੇ ਉਹਦੇ, ਮੈਂ ਆਪ ਨਹੀਂ ਖਾਦੇ।
ਹੂੰ।
ਜੇ ਮੈਂ ਖਾਂਦਾ ਹਾਂ ਤਾਂ ਮੈਂ ਉਹਨੂੰ ਵੀ ਖਵਾ ਦਾਂ।
ਹੂੰ।
ਠੀਕ ਹੈ ਨਾ, ਇਹ ਤਾਂ ਇਹ ਬਾਅਦ ਚ ਬਈ ਇਲਜ਼ਾਮ ਆ ਤਾਂ ਜਿਹੜਾ ਮਰਜ਼ੀ ਲਾ ਦੇ, ਮੈਂ ਲਾ ਦੂੰਗਾ ਵੀ ਮੇਰੇ ਉੱਤੇ ਡਿੱਗਦੇ ਸੀ, ਮੇਰੇ ਨਾਲ ਧੱਕੇ ਨਾਲ ਨਹੀਂ ਆਹ ਕੀਤਾ, ਮੇਰੇ ਨਾਲ ਧੱਕੇ ਨਾਲ ਉਹ ਕੀਤਾ।
ਹੂੰ।
ਇਹ ਚੀਜ਼ਾਂ ਨਹੀਂ ਹੈਗੀਆਂ।
ਹੂੰ।
ਇਹ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਕਹਿਣਾ ਵੀ ਉਹਦੀ ਗਲਤੀ ਆ, ਮੇਰੀ ਨਹੀਂ ਗੀ।
ਹੂੰ। ਹੂੰ।
ਠੀਕ ਆ, ਜਿਹੜੀ ਗੱਲ ਹੈਗੀ ਹੈਗੀ ਆ, ਜਿਹੜੀ ਆਪਾਂ ਮੰਨਦੇ ਆ, ਪਰ ਜਿਹੜਾ ਉਹਨੇ ਇਹ ਕੰਮ ਕੀਤਾ ਵੀ ਮੇਰੇ ਤੇ ਇਲਜ਼ਾਮ ਲਾਤਾ ਤੇ ਵੀ ਇਹਨੇ ਮੈਨੂੰ ਨਸ਼ੀਲੀਆਂ ਚੀਜ਼ਾਂ ਖਵਾਉਂਗਾ, ਇਹੋ ਜਿਹਾ ਕੰਮ ਨਹੀਂ ਕਦੇ ਕੀਤਾ।
ਹੂੰ।
ਮੈਂ ਬਈ ਜਿਹੜੀ ਵੀ ਗੱਲ ਦੱਸਣਾ ਵੀ ਜਿਹੜਾ ਮੇਰੇ ਤੇ ਇਲਜ਼ਾਮ ਲਾਉਂਦੀ ਆ ਹਨਾ, ਵੀ ਜਿਹੜੀ ਕੋਈ ਵੀ ਚੀਜ਼ ਹੁੰਦੀ ਹੈ ਬਈ, ਇੱਜ਼ਤ ਤਾਂ ਦੋਨਾਂ ਦੀ ਇੱਕੋ ਜਿਹੀ ਹੁੰਦੀ ਹੈ।
ਹੂੰ। ਹੂੰ। ਹੂੰ।
ਜਿਹੜੀ ਹੁਣ ਵੀਡੀਓ ਵਾਇਰਲ ਹੋਈ ਹੈ, ਮੈਨੂੰ ਕਿਹੜਾ ਘਰ ਦੇ ਗਾਲਾਂ ਨਹੀਂ ਕੱਢਦੇ, ਜਾਂ ਹੁਣ ਮੈਨੂੰ ਪਿੰਡ 'ਚ ਕਿਹੜਾ ਲੋਕ ਗਾਲਾਂ ਨਹੀਂ ਕੱਢਦੇ ਜਾਂ ਟਿੱਚਰਾਂ ਨਹੀਂ ਕਰਦੇ, ਵੀ ਇਕੱਲਾ ਉਹਨੂੰ ਥੋੜ੍ਹਾ ਕਰਦੇ ਆ, ਇਹ ਤਾਂ ਬਰਾਬਰ ਹੀ ਹੁੰਦੀ ਹੈ ਇੱਜ਼ਤ ਤਾਂ।
ਹੂੰ। ਹੂੰ।
ਇਹ ਗੱਲ ਗੱਲ ਕਰ ਮੁੰਡਾ ਪੀਸਿਆ ਜਾਂਦਾ ਇਹ ਚੀਜ਼ 'ਚ, ਕਿਉਂ ਜੇ ਕਿਤੇ ਮੁੰਡਾ ਕੁੜੀ ਫੜੇ ਗਏ ਜਾਂ ਕਿਸੇ ਨੇ ਉਹ ਕੁੜੀ ਨੂੰ ਕੁਛ ਨਹੀਂ ਕਹਿੰਦਾ, ਅਗਲਾ ਕਹਿੰਦਾ ਉਹਨੂੰ ਘਰੇ ਛੱਡੋ ਤੇ ਮੁੰਡੇ ਨੂੰ ਕੁੱਟਣ ਲੱਗ ਜਾਂਦੇ ਆ।
ਹੂੰ।
ਆਹ ਚੀਜ਼ਾਂ, ਕਿਉਂਕਿ ਹਰ ਚੀਜ਼ ਆ ਬਈ, ਕੋਈ ਵੀ ਚੀਜ਼ ਆ ਜੇ ਚੰਗਾ ਕੀਤਾ ਤਾਂ ਹੋ ਸਕਦਾ ਕੁੜੀ ਦਾ ਨਾਂ ਜੇ, ਜਾਂ ਮਾੜਾ ਕੀਤਾ ਤਾਂ ਮੁੰਡੇ ਦਾ ਹੀ ਆਉਂਦਾ।
ਹੂੰ।
ਤੇ ਹੁਣ ਕਰਤਾ ਕਰਤਾ ਸਾਰਾ ਕੁਝ ਹੋਣੇ ਆ। ਹੁਣ ਉਹ ਤਾਂ
ਅੱਛਾ ਨਹੀਂ, ਉਹ ਹੁਣ ਹੁਣ ਨਾ ਪਤਾ ਕੀ ਹੋਇਆ, ਉਹ ਉਹ ਕੁੜੀ ਨੂੰ ਪਹਿਲਾਂ ਤਾਂ ਕੋਈ ਇਤਰਾਜ਼ ਨਹੀਂ ਸੀਗਾ। ਇਹ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਗਏ ਨੂੰ, ਉੱਥੇ ਗਏ ਸੀਗੇ?
ਗਿਆ ਨੂੰ ਪੰਦਰਾਂ ਦਿਨ ਹੋ ਗਏ ਬਈ।
ਪੰਦਰਾਂ ਦਿਨ ਹੋ ਗਏ। ਪੰਦਰਾਂ ਦਿਨ ਪਹਿਲਾਂ ਤਾਂ ਉਹ ਬੋਲੀ ਨਹੀਂ ਇਹ ਚੀਜ਼। ਇਹ ਜਦੋਂ ਵੀਡੀਓ ਵਾਇਰਲ ਹੋਈ ਹੈ ਤੁਹਾਡੀ, ਇਹ ਵੀਡੀਓ ਕਹਿੰਦੀ ਉਹ ਵਾਇਰਲ ਹੋ ਗਈ ਤੁਹਾਡੀ, ਜਿਹੜੀ ਤੁਸੀਂ ਅ, ਜਿਹੜਾ ਕੰਮ ਕੀਤਾ ਤੁਸੀਂ ਉਹਦੇ ਵਿੱਚ ਪੈ ਉਹਦੇ ਪੇ- ਮੂਵੀ ਵੇਖਣ ਗਏ ਹੋ, ਜਿਹੜਾ ਕੰਮ ਉੱਥੇ ਹੋਇਆ ਉਹਦੇ ਕਰਕੇ ਇਹਨੇ ਮੁੱਦਾ ਚੱਕਿਆ। ਬਾਅਦ ਚ ਗੱਲਾਂ ਵਧੀਆ ਕਰਨ ਲੱਗ ਗਈ ਤੇਰੇ ਨਾਲ, ਪੰਦਰਾਂ ਦਿਨ ਗੱਲ ਵਧੀਆ ਕੀਤੀ ਤੇਰੇ ਨਾਲ, ਕੀ ਕਹਿੰਦੀ ਰਹੀ ਹੈ ਤੈਨੂੰ?
ਬਈ ਬਈ ਮੇਰੇ ਨਾਲ ਵਧੀਆ ਗੱਲ ਕਰਦੀ ਰਹੀ ਆ। ਮੈਨੂੰ ਕਹਿੰਦੀ ਵਧੀਆ ਠੀਕ ਆ, ਆਪਾਂ ਵਧੀਆ ਹੁਣ ਆਪਾਂ ਫੇਰ ਇੰਜੋਏ ਕਰਾਂਗੇ, ਕਿਸੇ ਦਿਨ ਚੱਲਾਂਗੇ, ਠੀਕ ਆ ਨਾ।
ਇੰਜੋਏ ਕੀਤਾ। ਅੱਛਾ, ਫਿਰ ਇੱਕਦਮ ਬਦਲੀ ਕਿਵੇਂ?
ਤੇ
ਮਤਲਬ ਵੀਡੀਓ ਵਾਇਰਲ ਹੋਣ ਕਰਕੇ ਬਦਲੀ ਹੈ?
ਹੋ ਸਕਦਾ ਵੀਡੀਓ ਵਾਇਰਲ ਕਰਕੇ ਹੋ ਗਈ ਹੋਵੇ, ਪਰ ਨਹੀਂ ਮੇਰੇ ਨਾਲ ਪੰਦਰਾਂ ਦਿਨ ਰਹੀ।
ਹੂੰ
ਉਦੋਂ ਬਾਅਦ ਇੱਕ ਦਿਨ ਅਸੀਂ ਸੰਡੇ ਹੋਟਲ ਵੀ ਬੈਠੇ ਆ, ਕੌਫੀ ਕੂਫੀ ਆ ਦੂਜਾ ਆਹ ਪੀਤਾ, ਕੋ ਠੰਡਾ ਠੁੰਡਾ ਪੀ ਕੇ ਸਮੋਸੇ ਸਮਾਸੇ ਖਾਧੇ, ਠੀਕ ਆ ਨਾ, ਉਹਦੇ ਵੀ ਕੋਈ ਚੱਕਰ ਨਹੀਂ ਗਾ।
ਹੂੰ ਹੂੰ ਹੂੰ
ਪਰ ਜਦੋਂ ਵੀਡੀਓ ਵਾਇਰਲ ਹੋਈ ਉਦੋਂ ਬਾਅਦ ਇੱਕਦਮ ਹੀ ਜਜ਼ਬਾਤ ਬਦਲ ਗਈ ਇਹ, ਠੀਕ ਆ ਨਾ।
ਹੂੰ
ਮੇਰੇ ਤੇ ਸਿੱਟਣ ਲੱਗ ਗਈ ਸਾਰਾ ਕੁਝ, ਤੂੰ ਕੀਤਾ ਐ ਫਲਾਨਾ ਕੀਤਾ। ਮੈਂ ਕਿਹਾ ਯਾਰ ਵੀ ਅਕਸਰ ਚੁੰਬੜੀ ਤਾਂ ਤੂੰ ਸੀ ਮੈਨੂੰ।
ਹੂੰ
ਮੈਂ ਕਿਹਾ ਜਿਹੜੀ ਵੀਡੀਓ ਵਾਇਰਲ ਹੋਈ ਜਾਂ ਕੁਝ ਹੋਰ, ਤੂੰ ਆਪਾਂ ਕੈਮਰੇ 'ਚ ਉੱਥੇ ਕਢਾ ਕੇ ਦੇਖ ਲੈਂਦੇ ਆ ਵੀ ਜੋ ਕੁਝ ਪਹਿਲਾਂ ਤੂੰ ਡਿੱਗੀ ਆ ਮੇਰੇ ਤੇ, ਠੀਕ ਆ ਨਾ।
ਹੂੰ ਹੂੰ ਹੂੰ
ਫਿਰ ਜਦੋਂ ਅੱਗ ਤੇ ਕਹਿੰਦੇ ਹੁੰਦੇ ਆ ਫੂਸ ਪਾਵਾਂਗੇ ਜਾਂ ਤੇਲ ਪਾਵਾਂਗੇ, ਉਹ ਤਾਂ ਫਿਰ ਭੜਕੂਗਾ ਹੀ।
ਹੂੰ ਹੂੰ
ਫਿਰ ਬਈ ਉਹਨੇ ਅੱਗ ਤੇ ਫੂਸ ਪਾ ਤੇਲ ਪਾਇਆ ਤੇ ਭੜਕ ਗਿਆ।
ਅੱਛਾ, ਹੁਣ ਉਹ ਕੀ ਕਾਰਵਾਈ ਕਰਾਉਣਾ ਚਾਹੁੰਦੀ ਹੈ ਤੇਰੇ ਤੇ?
ਕਾਰਵਾਈ ਆਖੇ ਵੀ ਤੂੰ ਮੇਰੇ ਨਾਲ ਗਲਤ ਕੰਮ ਕੀਤਾ, ਠੀਕ ਆ, ਮੇਰੇ ਨਾਲ ਧੱਕਾ ਕੀਤਾ ਤੇ ਮੈਂ ਤੈਨੂੰ ਫਸਾਉਂਗੀ ਤੇ ਜਾਂ ਮੈਨੂੰ ਪੈਸੇ ਦੇ।
ਹੂੰ ਮਤਲਬ ਇਹ ਕੀ ਗੱਲ ਹੋਈ?
ਬਸ ਇਹੀ ਚੀਜ਼ ਆ ਵੀ ਤੂੰ ਮੇਰੀ ਇੱਜ਼ਤ ਨਾ ਖੇਡਿਆ।
ਉਹਦੇ ਮਾਪਿਆਂ ਨੂੰ ਪਤਾ ਲੱਗ ਗਿਆ?
ਬਈ ਪਤਾ ਹੀ ਹੈ ਹਰ ਇੱਕ ਨੂੰ, ਮੇਰੇ ਨੂੰ ਕਿਹੜਾ ਪਤਾ ਨਹੀਂ ਲੱਗਿਆ, ਮੈਨੂੰ ਤਾਂ ਘਰੇ
ਮਤਲਬ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਸਾਰੇ ਪੰਜਾਬ 'ਚ ਹੀ ਫੈਲ ਜਾਂਦੀ ਹੈ ਉਹ ਤਾਂ।
ਹੂੰ ਜਿਵੇਂ ਭੂਸਰੀ ਗਾਂ ਨੂੰ ਝਾਕਦਾ ਜਦੋਂ ਘਰੇ ਵੜਦਾ, ਬੁਲਾਉਂਦੇ ਨਹੀਂ ਚੱਜ ਨਾਲ, ਰੋਟੀ ਨਹੀਂ ਦਿੰਦੇ ਬਈ, ਠੀਕ ਆ ਨਾ।
ਹੂੰ ਹੂੰ ਹੂੰ
ਵੀ ਤੂੰ ਆਹ ਸਾਡੀ ਇੱਜ਼ਤ ਤੇ ਖੇ ਖੇਹ ਪਵਾਤੀ, ਕੱਲੀ ਉਹਨੂੰ ਇੱਜ਼ਤ ਆਪਦੀ ਲੱਗਦੀ ਹੈ, ਮੇਰੀ ਇੱਜ਼ਤ ਨਹੀਂ ਕੋਈ।
ਹੂੰ ਹੂੰ
ਮੈਂ ਹੁਣ ਪਿੰਡ 'ਚ ਕਿਸੇ ਬੰਦੇ ਕੋਲ ਬਹਿਣ ਜੋਗਾ ਨਹੀਂ, ਅਗਲੇ ਜਦੋਂ ਮਾਂ ਪਿਓ ਕੋਈ।
ਅੱਛਾ, ਹੁਣ ਮੈਨੂੰ ਇਹ ਦੱਸ ਤੂੰ ਵੀ ਜਿਹੜੇ ਮੁੰਡੇ ਅਹ, ਕੀ ਕਹਿਣਾ ਚਾਹੁੰਦਾ, ਜਿਹੜੇ ਮੁੰਡੇ ਇਹ ਕੰਮ ਦੇ ਵਿੱਚ ਆਸ਼ਕੀ ਕਰਦੇ ਆ, ਉਸ ਤੋਂ ਬਾਅਦ ਇਹ ਮੂਵੀਆਂ ਵੇਖਣ ਜਾਂਦੇ ਆ, ਉਸ ਤੋਂ ਬਾਅਦ ਜਦੋਂ ਇਹ ਚੀਜ਼ਾਂ ਜਦੋਂ ਵਾਇਰਲ ਹੁੰਦੀਆਂ ਜਾਂ ਕੋਈ ਗੱਲਬਾਤ ਬਣਦੀ ਹੈ, ਫਿਰ ਮੁੰਡੇ ਦਾ ਹੀ ਇਲਜ਼ਾਮ ਕਿਉਂ ਲੱਗਦਾ? ਮੁੰਡੇ ਤੇ ਹੀ ਇਲਜ਼ਾਮ ਲੱਗਦਾ। ਜੇ ਕੁੜੀ ਪਹਿਲ ਕਰਦੀ ਹੈ ਜਾਂ ਮੁੰਡਾ ਪਹਿਲ ਕਰਦਾ, ਇਹ ਇੱਕ ਦੂਜੇ ਦੀ ਸਹਿਮਤੀ ਨਾਲ ਹੀ ਹੁੰਦਾ। ਕਹਿੰਦੇ ਤਾੜੀ ਇੱਕ ਹੱਥ ਨਾਲ ਹੀ ਵੱਜਦੀ, ਦੋਵੇਂ ਹੱਥਾਂ ਨਾਲ ਵੱਜਦੀ ਆ। ਫਿਰ ਬਾਅਦ ਵਿੱਚ ਇੱਕਦਮ ਕੁੜੀਆਂ ਕਦੋਂ ਬਦਲ ਜਾਂਦੀਆਂ? ਬਦਲ
ਬਈ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਕਲਯੁੱਗ ਆਇਆ ਵਾ ਸਿਖਰਾਂ ਤੇ, ਇਹ ਬਰਾਬਰਤਾ ਭਾਲਦੀਆਂ, ਠੀਕ ਹੈ ਨਾ।
ਹੂੰ ਹੂੰ ਹੂੰ
ਜੇ ਇਹਨਾਂ ਨੂੰ ਬਰਾਬਰਤਾ ਮਿਲ ਗਈ ਤਾਂ ਸਿਰ ਤੇ ਬਹਿ ਗਈਆਂ ਇਹ।
ਹੂੰ
ਕੀ ਹੋ ਗਿਆ ਇਹਨਾਂ ਨੂੰ ਹੁਣ ਵੇਖ ਲਾ, ਕੋਈ ਹਨੀਮੂਨ ਮਨਾਉਣ ਗਈ ਆਪਦੇ ਘਰ ਵਾਲੇ ਨੂੰ ਪਹਾੜ ਤੋਂ ਸੁੱਟਤਾ।
ਹੂੰ
ਜੇ ਆਪਦੀ ਮਰਜ਼ੀ ਨਾਲ ਕਰਾਏਂਗਾ ਤਾਂ ਵੀ ਮਰੇਗਾ, ਜੇ ਘਰਦਿਆਂ ਦੀ ਮਰਜ਼ੀ ਨਾਲ ਤਾਂ ਵੀ ਮਰੇਗਾ।
ਹੂੰ
ਇਹਦੇ ਨਾਲ ਤਾਂ ਬੰਦਾ ਬਈ ਜਨਾਨੀ ਤੋਂ ਦੂਰ ਰਹਿ ਜੂ ਤੇ ਇੱਜ਼ਤ ਵੀ ਬਚਜੂ ਤੇ ਤੁਹਾਡੀ ਜਾਨ ਵੀ ਬਚਜੂਗੀ।
ਤੂੰ ਬ- ਇਹ ਚੀਜ਼ ਤੋਂ ਇਗਨੋਰ ਕਰਦਾ ਇਹ ਚੀਜ਼ ਨੂੰ?
ਮੈਂ ਬਈ ਇਹ ਚੀਜ਼ਾਂ ਹੁਣ ਹਨ ਜਿਹੜੇ ਮੁੰਡੇ ਹੋਰ ਵੀ ਇਹ ਚੀਜ਼ਾਂ 'ਚ ਵੜਦੇ ਆ।
ਹੁਣ ਜਿਹੜੇ ਤੇਰੇ ਤੇ ਕਾਰਵਾਈ ਕਰਾਊਗੀ ਉਹਨੂੰ ਕੀ ਕਹਿਣਾ ਚਾਹੁੰਦਾ?
ਬਾਈ ਮੈਂ ਫਸ ਗਿਆ, ਮੈਂ ਮੇਰੀ ਇੱਜ਼ਤ ਵੀ ਗਈ, ਠੀਕ ਆ, ਮੇਰੀ ਬਦਨਾਮੀ ਵੀ ਹੋ ਗਈ। ਹੁਣ ਮੈਨੂੰ ਕੋਈ ਪਿੰਡ ਦੇ ਵਿੱਚ ਕਿਸੇ ਦਾ ਕੋਈ ਮੈਂ ਜਵਾਕ ਕੋਲੇ ਵੀ ਖੜ ਜਾਂਦਾ ਤਾਂ ਮਾਂ ਪਿਓ ਦੀ ਕਹਿੰਦਾ ਵੀ ਆ ਜਾ, ਜਿਹੇ ਜਿਹਾ ਇਹ ਹੋਊਗਾ ਉਹੋ ਜਿਹਾ ਤੂੰ ਹੋਏਗਾ ਹੋ ਜਾਏਗਾ।
ਹੂੰ ਤੇ ਮੁੰਡਿਆਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਕੰਮ 'ਚ ਨਾ ਵੜੋ।
ਮੁੰਡਿਆਂ ਨੂੰ ਮੈਂ ਇਹ ਗੱਲ ਕਹਿਣਾ ਵੀ ਕੋਹਾਂ ਦੂਰ ਰਹੋ, ਤੁਹਾਡੀ ਇੱਜ਼ਤ ਵੀ ਬਚਜੂ, ਤੁਹਾਡੀ ਜਾਨ ਵੀ ਬਚਜੂਗੀ, ਠੀਕ ਹੈ ਨਾ। ਇਹਨਾਂ ਤੋਂ ਬਚ ਕੇ ਰਹੋ, ਇਹ ਬਈ ਮਾਰ ਲੱਗੀਆਂ ਨਹੀਂ ਪੈਂਦੀਆਂ ਤੇ ਛੱਡਣ ਲੱਗੀਆਂ ਨਹੀਂ ਪੈਂਦੀਆਂ, ਤੁਹਾਡੀ ਬਦਨਾਮੀ ਕਰਨ ਲੱਗੀਆਂ ਨਹੀਂ ਪੈਂਦੀਆਂ।
ਹੂੰ ਚਲੋ ਠੀਕ ਹੈ ਬਾਈ।
ਧੰਨਵਾਦ।
ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਵੀਡੀਓ ਲੈ ਕੇ ਆਇਆ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਵੀ ਜਿਹੜਾ ਇਹ ਮੁੰਡਾ ਕਹਿ ਰਿਹਾ ਵੀ ਕਿ ਅਸੀਂ ਮੂਵੀ ਵੇਖਣ ਗਏ ਸੀਗੇ, ਮੈਂ ਮੇਰੇ ਨਾਲ ਇੰਸਟਾਗਰਾਮ ਤੇ ਕਿਸੇ ਕੁੜੀ ਨਾਲ ਗੱਲਬਾਤ ਹੁੰਦੀ ਆ, ਉਸ ਤੋਂ ਬਾਅਦ ਸਾਡੀ ਇਹੋ ਜਿਹੀ ਗੱਲਬਾਤ ਦੋਨਾਂ ਦੀ ਹੁੰਦੀ ਆ ਤੇ ਉਸ ਤੋਂ ਬਾਅਦ ਅਸੀਂ ਇੰਸਟਾਗਰਾਮ ਤੇ ਗੱਲ ਕਰਦੇ ਕਰਦੇ ਇੱਕ ਮੂਵੀ ਵੇਖਣ ਵਾਸਤੇ ਜਾਂਦੇ ਹੁੰਦੇ ਆ, ਠੀਕ ਆ। ਉੱਥੇ ਕੀ ਕਰਦੀ ਆ ਕੁੜੀ ਜਿਹੜੀ, ਇਹ ਕੁੜੀ ਚਿੱਟਾ ਲਾਉਂਦੀ ਹੈ, ਸਿਗਨੇਚਰ ਖਾਂਦੀ ਆ। ਉਸ ਤੋਂ ਬਾਅਦ ਇਹ ਕੁੜੀ ਆਪਣੇ ਆਪ ਹੀ ਮੇਰੇ ਵੱਲ ਆਕਰਸ਼ਿਤ ਹੁੰਦੀ ਆ। ਮੈਂ ਇਹਨੂੰ ਕੁਛ ਨਹੀਂ ਕਹਿੰਦਾ, ਮੈਂ ਤਾਂ ਇਹਨੂੰ ਹੱਥ ਨਹੀਂ ਲਾਉਂਦਾ। ਜੇ ਕੁੜੀ ਪਹਿਲ ਕਰਦੀ ਹੈ, ਕਹਿੰਦਾ ਫੇਰ ਹੀ ਮੁੰਡਾ ਪਹਿਲ ਕਰਦਾ, ਤੇ ਕੁੜੀ ਨੇ ਪਹਿਲ ਕੀਤੀ ਤੇ ਮੁੰਡਾ ਇੱਕ ਦੂਜੇ ਨਾਲ ਇਹਨਾਂ ਦੀ ਸੈਟਿੰਗ ਹੋ ਗਈ ਤੇ ਉਸ ਤੋਂ ਬਾਅਦ ਇਹ ਚੀਜ਼ਾਂ ਚੱਲ ਪਈਆਂ ਇਹਨਾਂ ਦੋਨਾਂ ਦੇ ਵਿੱਚ, ਠੀਕ ਹੈ।
ਇਹ ਚੀਜ਼ਾਂ ਦੋਨਾਂ ਦੇ ਵਿੱਚ ਚੱਲ ਪਈਆਂ ਦੋਸਤੋ। ਅੱਜ ਇਸ ਕੁੜੀ ਨੇ ਕਿਹਾ ਵੀ ਮੈਂ ਜਿਹੜੇ ਮਨ- ਇਹ ਮੁੰਡਾ ਹੈਗਾ, ਇਹਨੇ ਮੇਰੇ ਨਾਲ ਇਹ ਕੀਤਾ, ਮੇਰੇ ਨਾਲ ਉਹ ਕੀਤਾ, ਜਿਹਦੇ ਕਰਕੇ ਮੈਨੂੰ ਇਹ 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 ਫਸਾਉਣਾ ਚਾਹੁੰਦੀ ਆ, ਹਨਾ। ਮਤਲਬ ਇਹ ਕੁੜੀ ਮੁੰਡੇ ਨੂੰ ਫਸਾਉਣਾ ਚਾਹੁੰਦੀ ਆ ਵੀ ਉਹਦੇ ਤੇ ਕਾਰਵਾਈ ਕਰਾਉਣੀ ਚਾਹੁੰਦੀ ਆ ਵੀ ਮੇਰੇ ਨਾਲ ਇਹਨੇ ਧੱਕਾ ਕੀਤਾ। ਪਰ ਮੁੰਡਾ ਕਹਿ ਰਿਹਾ ਵੀ ਮੈਂ ਨਹੀਂ ਧੱਕਾ ਕੀਤਾ, ਮੈਂ ਕੁਛ ਨਹੀਂ ਕੀਤਾ, ਮੇਰੇ ਨਾਲ ਇੰਸਟਾਗਰਾਮ ਤੇ ਗੱਲ ਹੁੰਦੀ ਆ, ਉਸ ਤੋਂ ਬਾਅਦ ਮੈਂ ਕਮੈਂਟ ਕਰਦਾ ਹੁੰਦਾ ਸੀ ਇਹਦੀ ਵੀਡੀਓ ਦੇ ਉੱਤੇ। ਮਤਲਬ ਅੱਜ ਦਾ ਟਾਈਮ ਇਹੋ ਜਿਹਾ ਆ ਗਿਆ, ਜੇ ਆਪਾਂ ਕਿਸੇ ਦੀ ਵੀਡੀਓ ਤੇ ਕਮੈਂਟ ਕਰਦੇ ਆ ਨਾ ਤੇ ਕੁੜੀ ਸੈੱਟ ਹੋ ਜਾਂਦੀ ਆ। ਅੱਜ ਦਾ ਟਾਈਮ ਇਹ ਆ, ਠੀਕ ਹੈ। ਰੀਲਾਂ ਵੇਖ ਵੇਖ ਕੇ ਆਪਾਂ ਇੱਕ ਦੂਜੇ ਨੂੰ ਮੈਸੇਜ ਕਰਦੇ ਹਾਂ, ਉਸ ਤੋਂ ਬਾਅਦ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ, ਬਾਅਦ ਚ ਆਪਾਂ ਨੂੰ ਪਤਾ ਨਹੀਂ ਹੁੰਦਾ ਪਰਿਵਾਰ ਕਿੱਦਾਂ ਦਾ ਜਾਂ ਕੁੜੀ ਕਿੱਦਾਂ ਦੀ ਆ। ਉਸ ਤੋਂ ਬਾਅਦ ਆਪਾਂ ਇਹ ਦਲਦਲ ਦੇ ਵਿੱਚ ਫਸ ਜਾਂਦੇ ਹਾਂ। ਮੁੰਡਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਮੁੰਡਿਓ ਬਚ ਕੇ ਰਹੋ ਇਹੋ ਜਿਹੀਆਂ ਕੁੜੀਆਂ ਤੋਂ, ਤੇ ਕੁੜੀਆਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਕੰਮ ਕਰਨੋਂ ਛੱਡ ਦਿਓ, ਕਿਉਂ ਕੁਛ ਤੁਸੀਂ ਇੱਕ ਦੀਆਂ ਬਣ ਕੇ ਰਹੋ, ਚੰਗੇ ਰਹੋਗੇ। ਕਿਉਂ ਕੁੜੀਆਂ ਨੂੰ ਬਦਨਾਮ ਅਮ, ਕਰਨ ਤੇ ਤੁਲੇ ਹੋਏ ਆ ਮੁੰਡੇ, ਤੇ ਕਿਉਂ ਕੁੜੀਆਂ ਕ- ਤੁ- ਤੁਰਨ ਹੋ- ਤੁਰੀਆਂ ਹੋਈਆਂ ਮੁੰਡਿਆਂ ਨੂੰ ਬਦਨਾਮ ਕਰਨ ਵਾਸਤੇ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਕੁੜੀਆਂ ਦੇ ਨਾਲ ਨਾ ਇਦਾਂ ਕਰਿਆ ਕਰੋ, ਤੇ ਮੁੰਡਿਆਂ ਨੂੰ ਕਹਿਣਾ ਚਾਹੁੰਦਾ ਤੁਸੀਂ ਵੀ ਇਦਾਂ ਦਾ ਨਾ ਕਰਿਆ ਕਰੋ, ਤੁਹਾਡੇ ਨਾਲ ਵੀ ਇਦਾਂ ਦਾ ਜਿਹੜਾ ਸਿਸਟਮ ਹੋ ਰਿਹਾ ਇਦਾਂ ਦਾ ਤੁਹਾਡੇ ਨਾਲ ਹੋਵੇ ਨਾ। ਅੱਜ ਦੀ ਕਹਾਣੀ ਜਿਹੜੀ ਸਾਡੀ ਹੈਗੀ ਹੈ ਤੁਹਾਡੇ ਲਈ ਇੱਕ ਸਿੱਖਿਆ ਦੇਣ ਵਾਸਤੇ ਬਣਾਈ ਗਈ ਆ ਵੀ ਕੁੜੀਆਂ ਬਚ ਕੇ ਰਹੋ, ਮੁੰਡੇ ਬਚ ਕੇ ਰਹੋ, ਇਹ ਕੰਮਾਂ ਦੇ ਵਿੱਚ ਕੁਝ ਨਹੀਂ ਪਿਆ, ਕੰਮ ਧੰਦਾ ਕਰੋ, ਜ਼ਿੰਦਗੀ ਆਪਣੀ ਜੀਓ ਤੇ ਕੰਮ 'ਚ ਇਹੋ ਜਿਹੇ ਅ, ਵਿਅਸਤ ਹੋ ਜਾਓ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਮਿਲ ਲੇ। ਅੱਜ ਤੁਹਾਡੀ ਸ- ਜਿਹੜੀ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਲੈਣਾ, ਗਲਤ ਪਾਸੇ ਲੈ ਕੇ ਜਾਣਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਧੰਨਵਾਦ।